ਅੰਬੇਦਕਰ ਦੀ ਮੂਰਤੀ ਦੇ ਨਾਲ ਛੇੜਾਂ ਤੇ ਮਾਤਾਵਾਂ ਨੂੰ ਇਸ ਕਰਕੇ ਇਕੱਠਾ ਕੀਤਾ ਹੈ ਕਿ ਅਸੀਂ ਉਸ ਦੋਸ਼ੀ ਦੇ ਖਿਲਾਫ ਮਹਾਂਪੁਰਸ਼ ਨੇ ਅੰਮ੍ਰਿਤਸਰ ਵਿੱਚ ਹੋਈ ਕੱਲ ਮੰਦਭਾਗੀ ਘਟਨਾ ਦੇ ਵਿਰੁੱਧ ਵਿੱਚ ਹੈ। ਜਿਸ ਮਹਾਂਪੁਰਸ਼ ਨੇ, ਉਹ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਇਸ ਕਾਨੂੰਨ ਦੀ ਰਚਨਾ ਕੀਤੀ।
ਅੰਬੇਡਕਰ ਜੀ ਬਾਰੇ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਜੋ ਵੀ ਉਹਨਾਂ ਦਾ ਮਤਲਬ ਬੇਅਦਬੀ ਕੀਤੀ ਗਈ ਹੈ ਤੇ ਮੈਂ ਇਸ ਵਿਸ਼ੇ ਤੇ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਦੀ ਅਸੀਂ
हमारे भीमराव अंबेडकर साहिब जी इनकी फोटो के साथ, स्टैचू के साथ जो छेड़छाड़ी की है, उनको तोड़ा है, इस करके लोगों में बहुत ही
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਮਹਾਂਪੁਰਸ਼ ਸ਼੍ਰੀ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਨਾਲ ਛੇੜਖਾਨੀ ਕਰਨ ਦੇ ਵਿਰੋਧ ਵਿੱਚ ਅੱਜ Khanna ਵਿਖੇ ਭਾਜਪਾ ਆਗੂ ਨੂਪੁਰ ਚੈਟਲੀ ਅਤੇ ਭਾਜਪਾ ਮੀਤ ਪ੍ਰਧਾਨ ਪੂਜਾ ਸਾਨੇਵਾਲੀਆ ਦੀ ਅਗਵਾਈ ਹੇਠ ਭੈਣਾਂ ਅਤੇ ਮਾਤਾਵਾਂ ਵੱਲੋਂ ਭਾਰੀ ਮਾਤਰਾ ਦੇ ਵਿੱਚ ਮੌਜੂਦਾ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਐਡਵੋਕੇਟ ਨੂਪੁਰ ਨੇ ਦੱਸਿਆ ਕਿ ਸਾਡੇ ਸਾਰਿਆਂ ਲਈ ਇਹ ਬਹੁਤ ਹੀ ਮੰਦਭਾਗੀ ਅਤੇ ਸ਼ਰਮਨਾਕ ਘਟਨਾ ਹੈ। ਅਸੀਂ ਇਸ ਘਟਨਾ ਤੇ ਪੁਰਜ਼ੋਰ ਵਿਰੋਧ ਕਰਦੇ ਹਾਂ।
ਕਿਉਂਕਿ ਅੱਜ ਵੀ ਭਾਰਤ ਉਹਨਾਂ ਦਾ ਰਿਣੀ ਹੈ। ਨਹੀਂ ਕਰਨੀ, ਇਸ ਤਰ੍ਹਾਂ ਦੀ ਛੇੜਖਾਨੀ ਕਰਨੀ ਔਰ ਉਸ ਮੂਰਤੀ ਨੂੰ ਖੰਡਿਤ ਕਰਨਾ ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਇਸ ਦੇ ਲਈ ਪੰਜਾਬ ਨੂੰ ਵੀ ਕਿਤੇ ਨਾ ਕਿਤੇ ਉਸ ਵਿਅਕਤੀ ਨੇ ਕਲੰਕਿਤ ਕੀਤਾ ਹੈ।
ਜੈ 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 ਭੀਮ। ਜੈ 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 ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
गली गली से आई आवाज।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ। ਅੱਜ ਇਹ ਇਕੱਠ ਸਾਡੇ ਹੱਕਾਂ ਦੀ ਰਾਖੀ ਵਾਸਤੇ ਹੈ। ਅੰਮ੍ਰਿਤਸਰ ਵਿੱਚ ਹੋਈ ਕੱਲ ਮੰਦਭਾਗੀ ਘਟਨਾ ਦੇ ਵਿਰੁੱਧ ਵਿੱਚ ਹੈ। ਜਿਸ ਮਹਾਂਪੁਰਸ਼ ਨੇ, ਉਹ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਇਸ ਕਾਨੂੰਨ ਦੀ ਰਚਨਾ ਕੀਤੀ ਸੀ। ਮੈਂ ਐਡਵੋਕੇਟ ਨੂਪੁਰ ਇਸ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਹੱਕਾਂ ਦੀ ਰਚਨਾ ਕੀਤੀ ਸੀ, ਸੰਰਚਨਾ ਕੀਤੀ ਸੀ ਔਰ ਪੂਰੇ ਭਾਰਤ ਦੇਸ਼ ਦਾ ਨਾਮ ਰੋਸ਼ਨ ਕੀਤਾ ਸੀ, ਅੱਜ ਉਹਨਾਂ ਦੇ ਹੱਕਾਂ ਦੀ ਸਾਨੂੰ ਰਾਖੀ ਕਰਨੀ ਪੈ ਰਹੀ ਹੈ ਕਿ ਇੰਨੇ ਪੰਜਾਬ ਦੇ ਮਾੜੇ ਹਾਲਾਤ ਹੋ ਚੁੱਕੇ ਨੇ, ਲਾਅ ਐਂਡ ਆਰਡਰ ਜਮਾਂ ਹੀ ਭੰਗ ਹੋ ਚੁੱਕਿਆ ਹੈ। ਜਿਸ ਲਾਅ ਦੀ ਰਚਨਾ ਬਾਬਾ ਸਾਹਿਬ ਅੰਬੇਦਕਰ ਜੀ ਨੇ ਕੀਤੀ ਸੀ, ਭੀਮ ਰਾਓ ਅੰਬੇਦਕਰ ਜੀ ਨੇ ਕੀਤੀ ਸੀ, ਉਹਨਾਂ ਦੇ ਬੁੱਤ ਨਾਲ ਜੋ ਛੇੜਖਾਨੀ ਕੀਤੀ ਗਈ ਹੈ ਕੱਲ, ਉਹ ਬਹੁਤ ਹੀ ਮੰਦਭਾਗੀ ਘਟਨਾ ਹੈ ਅਤੇ ਇਹ ਮੰਦਭਾਗੀ ਘਟਨਾ ਪੰਜਾਬ ਦੇ ਸਟੇਟ ਵਿੱਚੋਂ ਹੋਣੀ ਉਸ ਤੋਂ ਵੀ ਜ਼ਿਆਦਾ ਸਾਡੇ ਲਈ ਕਲੰਕਿਤ ਗੱਲ ਹੈ। ਤੇ ਮੈਂ ਇਸ ਦੇ ਲਈ ਪੰਜਾਬ ਸਰਕਾਰ ਨੂੰ ਗੁਜ਼ਾਰਿਸ਼ ਵੀ ਕਰਨਾ ਚਾਹੁੰਦੀ ਹਾਂ ਤੇ ਅੱਜ ਇਹਨਾਂ ਸਾਰਾ ਭੈਣਾਂ ਦੇ ਰਾਹੀਂ ਤੁਹਾਡੇ ਤੱਕ ਇਹ ਸੰਦੇਸ਼ ਵੀ ਪਹੁੰਚਾਉਣਾ ਚਾਹੁੰਦੀ ਹਾਂ ਕਿ ਤੁਸੀਂ ਪੰਜਾਬ 'ਚ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖੋ, ਨਹੀਂ ਤਾਂ ਇਹ ਰੋਸ ਪ੍ਰਦਰਸ਼ਨ ਸਾਡਾ ਹੋਰ ਵੀ ਤਿੱਖਾ ਹੋਵੇਗਾ ਜਦ ਤੱਕ ਦੋਸ਼ੀ ਨੂੰ ਇਸ ਦੀ ਸਜ਼ਾ ਨਹੀਂ ਮਿਲ ਜਾਂਦੀ। ਬਾਬਾ ਸਾਹਿਬ ਦੇ ਅੰਬੇਦਕਰ, ਜਿਨ੍ਹਾਂ ਦਾ ਪੂਰਾ ਨਾਮ ਡਾਕਟਰ ਭੀਮ ਰਾਵ ਅੰਬੇਦਕਰ ਜੀ ਹੈ, ਉਹਨਾਂ ਦੇ ਬਾਰੇ ਦੱਸਣਾ ਤਾਂ ਬਹੁਤ ਹੀ ਮੈਨੂੰ ਲੱਗੇਗਾ ਕਿ ਉਹ ਕਿਸੇ ਵੀ ਪਛਾਣ ਦੇ ਮੁਹਤਾਜ ਨਹੀਂ ਹਨ, ਠੀਕ ਹੈ? ਕਿਉਂ? ਕਿਉਂਕਿ ਉਹ ਐਸੇ ਸਕਾਲਰ ਸਨ ਜਿਨ੍ਹਾਂ ਕੋਲ ਇੰਡੀਆ ਦੇ ਵਿੱਚ 32 ਡਿਗਰੀਜ਼ ਸਨ, ਉਹਨਾਂ ਕੋਲ 32 ਡਿਗਰੀਜ਼ ਦੇ ਹੋਲਡਰ ਸਨ ਉਹ। ਤੇ ਬਾਬਾ ਸਾਹਿਬ ਅੰਬੇਦਕਰ ਜੋ ਇਸ ਸੰਵਿਧਾਨ ਨੂੰ ਲੈ ਕੇ ਆਏ, ਉਹਨਾਂ ਤੋਂ ਇੱਕ ਦਿਨ ਪਹਿਲਾਂ 26 ਜਨਵਰੀ ਨੂੰ, 26 ਜਨਵਰੀ ਹੀ ਲੰਘ ਕੇ ਹਟਿਆ ਤੇ ਉਸ ਤੋਂ ਦੂਸਰੇ ਦਿਨ ਹੀ 27 ਜਨਵਰੀ ਨੂੰ ਐਡੀ ਵੱਡੀ ਮੰਦਭਾਗੀ ਘਟਨਾ ਵਾਪਰਦੀ ਹੈ ਤੇ ਕਿਤੇ ਨਾ ਕਿਤੇ ਸਾਡੇ ਸੰਵਿਧਾਨ ਦੀ ਵੀ ਤੋਹੀਨ ਹੈ। ਇਸ ਲਈ ਮੈਂ ਸਰਕਾਰ ਨੂੰ ਇਸ ਚੀਜ਼ ਦੀ ਗੁਜ਼ਾਰਿਸ਼ ਕਰਦੀ ਹਾਂ ਕਿ ਇਸ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਅਤੇ ਇਹ ਸਾਡੀ ਜਨਤਾ ਦੀ ਇਹ ਪੁਕਾਰ ਉੱਪਰ ਤੱਕ ਪਹੁੰਚਾਈ ਜਾਵੇ।
ਹਾਂਜੀ, ਕੀ ਨਾਂ ਹੈ?
ਮੇਰਾ ਨਾਮ ਪ੍ਰਿਆ ਚੋਪੜਾ ਹੈ ਤੇ ਸਾਨੂੰ ਬਾਬਾ ਅੰਬੇਦਕਰ ਜੀ ਬਾਰੇ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਜੋ ਵੀ ਉਹਨਾਂ ਦਾ ਮਤਲਬ ਬੇਅਦਬੀ ਕੀਤੀ ਗਈ ਹੈ। ਤੇ ਮੈਂ ਇਸ ਵਿਸ਼ੇ ਤੇ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਦੀ ਅਸੀਂ ਲੈ ਤੇ ਤੁਰਦੇ ਆ ਰਹੇ ਹਾਂ। ਬਾਬਾ ਜੀ ਨੇ ਸਾਨੂੰ ਹੁਣ ਤੱਕ ਇੰਨਾ ਕੁਝ ਦਿੱਤਾ ਸਿੱਖਣ ਵਾਸਤੇ ਤੇ ਮੈਂ ਇਹੀ ਚਾਹੁੰਦੀ ਹਾਂ ਵੀ ਜਿਹੜਾ ਵੀ ਜਿਸ ਨੇ ਵੀ ਇਹ ਕੁਛ ਕੀਤਾ ਤਾਂ ਉਸ ਨੂੰ ਸਖਤ ਤੋਂ ਸਖਤ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਅਸੀਂ ਬਹੁਤ ਮਤਲਬ ਸਭ ਇਸ ਦੇ ਕਿ ਸਾਰੇ ਦੇਸ਼ ਦੇ ਮਨ ਵਿੱਚ ਬਹੁਤ ਜ਼ਿਆਦਾ ਰੋਸ਼ ਪੈਦਾ ਹੋ ਰਿਹਾ ਇਸ ਪ੍ਰਤੀ। ਕਿਰਪਾ ਕਰਕੇ ਅਸੀਂ ਇਹ ਰਿਕੁਐਸਟ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਦਮ ਉਠਾਇਆ ਜਾਵੇ ਤਾਂ ਕਿ ਅਗਾਂਹ ਤੋਂ ਕੋਈ ਵੀ ਐਸਾ ਕਦਮ ਚੱਕਣ ਤੋਂ ਪਹਿਲਾਂ 100 ਵਾਰ ਸੋਚੇ।
संजू हरिदास।
ਹਾਂਜੀ।
जय सिया राम सभी भाइयों बहनों को। और जो हमारे आकाश सिंह नाम के शख्स ने हमारे भीमराव अंबेडकर साहिब जी की फ़ोटो के स्टैचू के साथ जो छेड़छाड़ी की है, उनको तोड़ा है, इस करके लोगों में बहुत ही रोष प्रदर्शन है। और हम चाहते हैं कि उनके जो भी ये इस घटना को अंजाम दिया, उसके खिलाफ सख्त से सख्त सज़ा होनी चाहिए। और हम सभी लोग यही हाथ जोड़ के विनती करते हैं कि सभी लोग इकट्ठे हों और उनके न्याय के लिए खड़े हों।